ਸਤਿ ਸ੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਦੀ ਵਿਸ਼ੇਸ਼ ਰਿਪੋਰਟ। ਹਲਕਾ ਜੰਡਿਆਲਾ ਗੁਰੂ ਦੇ ਅਧੀਨ ਪੈਂਦਾ ਪਿੰਡ ਚੋਹਾਨ ਕੈਸਲ ਪੈਲਸ ਵਿਖੇ ਕਾਂਗਰਸੀ ਪਾਰਟੀ ਦੀ ਸੰਵਿਧਾਨ ਬਚਾਓ ਰੈਲੀ ਕੀਤੀ ਗਈ। ਹਲਕਾ ਜੰਡਿਆਲਾ ਗੁਰੂ ਦੇ ਸਾਬਕਾ ਕਾਂਗਰਸੀ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਵਡਾਲਾ ਦੀ ਅਗਵਾਈ ਹੇਠ ਇਹ ਰੈਲੀ ਕੀਤੀ ਗਈ, ਜਿਸ ਵਿੱਚ ਕਾਂਗਰਸੀ ਵਰਕਰਾਂ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਹਿੱਸਾ ਲਿਆ। ਪਿੰਡਾਂ ਵਿੱਚੋਂ ਲੋਕ ਪਹੁੰਚੇ, ਵੱਖ-ਵੱਖ ਪਾਰਟੀ ਦੇ ਅਹੁਦੇਦਾਰਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਇਸ ਮੌਕੇ ਤੇ ਐਮਪੀ ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ, ਐਮਪੀ ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ, ਸਾਬਕਾ ਅਰਵਿੰਦਰ ਡਾਲੀ ਇੰਚਾਰਜ ਪੰਜਾਬ ਪ੍ਰਦੇਸ਼ congress, ਸਾਬਕਾ ਐਮਐਲਏ ਏ ਸੰਤੋਖ ਸਿੰਘ ਭਲਾਈਪੁਰਾ ਬਾਬਾ ਬਕਾਲਾ, ਸਾਬਕਾ ਐਮਐਲਏ ਸਾਬਕਾ ਐਮਐਲਏ ਹਰਪ੍ਰਤਾਪ ਸਿੰਘ ਅਜਨਾਲਾ ਤੋਂ ਇਲਾਵਾ congress ਦੇ ਸੀਨੀਅਰ ਲੀਡਰਾਂ ਤੇ ਵਰਕਰਾਂ ਨੇ ਹਿੱਸਾ ਲਿਆ।
ਹਾਂਜੀ ਸਰ, ਅੱਜ ਦੀ ਰੈਲੀ ਦਾ ਕੀ ਮਕਸਦ ਹੈ ਜੀ?
ਅੱਜ ਇੱਥੇ ਹਲਕਾ ਜੰਡਿਆਲਾ ਗੁਰੂ ਦੇ ਅੰਦਰ ਅ, ਸੰਵਿਧਾਨ ਬਚਾਓ ਰੈਲੀ ਰੱਖੀ ਗਈ ਸੀ congress ਪਾਰਟੀ ਵੱਲੋਂ। ਪੰਜਾਬ ਪ੍ਰਦੇਸ਼ congress ਕਮੇਟੀ ਦੇ ਸਾਡੇ ਪ੍ਰਧਾਨ ਰਾਜਾ ਵੜਿੰਗ, ਅਮਰਿੰਦਰ ਸਿੰਘ ਵੜਿੰਗ ਅ, ਵੜਿੰਗ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅੱਜ ਇਹ ਰੈਲੀ ਰੱਖੀ ਗਈ ਸੀ, ਸੰਵਿਧਾਨ ਬਚਾਓ ਰੈਲੀ, ਜਿਸ ਦੇ ਵਿੱਚ ਉਚੇਚੇ ਤੌਰ ਤੇ A I C C secretary incharge Punjab Shri Ravinder Kumar Dalvi ji ਆਏ। ਉਹਨਾਂ ਦੇ ਨਾਲ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਸਰਦਾਰ ਗੁਰਜੀਤ ਸਿੰਘ ਔਜਲਾ ਔਰ ਬਾਕੀ ਸਾਥੀ ਸਾਹਿਬਾਨ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ ਨੇ ਸ਼ਿਰਕਤ ਕੀਤੀ। ਔਰ ਜਿੱਥੇ ਅੱਜ ਇੱਕ ਜਿੱਥੇ ਸੰਵਿਧਾਨ ਬਚਾਓ ਰੈਲੀ ਆਪਾਂ ਅਸੀਂ ਕੀਤੀ ਹੈ, ਉੱਥੇ ਨਾਲ ਨਾਲ ਲੋਕਾਂ ਨੂੰ ਇੱਕ ਬਹੁਤ ਵੱਡਾ ਇਸ ਗੱਲ ਦੇ ਉੱਤੇ ਵੀ ਜਾਗਰੂਕ ਕੀਤਾ ਹੈ ਵੀ ਜਿੱਥੇ ਦੇਸ਼ ਦੇ ਅੰਦਰ ਜਿਹੜੀਆਂ ਹੈਗੀਆਂ ਨੇ ਫਿਰਕਾ ਪ੍ਰਸਤੂ ਤਾਕਤਾਂ ਨੇ, ਮੌਕਾ ਪ੍ਰਸਤ ਤਾਕਤਾਂ ਨੇ, ਉਹਦੇ ਨਾਲ ਨਾਲ ਅੱਜ ਪੰਜਾਬ ਦੇ ਵਿੱਚ ਵੀ ਜਿਹੜਾ ਖਤਰਾ ਸਾਡੇ ਸਿਰ ਤੇ ਮੰਡਰਾ ਰਿਹਾ ਹੈ, ਕਿਉਂਕਿ ਅੱਜ ਹਾਲਾਤ ਪੰਜਾਬ ਦੇ ਜਿਹੜੇ ਆ ਉਹ ਬਦ ਤੋਂ ਬਦਤਰ ਹੋ ਚੁੱਕੇ ਹੈ। ਦਿਨ ਦਿਹਾੜੇ ਚੋਰੀਆਂ, ਡਕੈਤੀਆਂ, ਫਿਰੌਤੀਆਂ ਤੇ ਲੁੱਟ ਖੋਹ ਜਿਹੜੀ ਹੈ, ਉਹਨਾਂ ਦੇ ਕਤਲੇਆਮ, ਸਮੁੰਦਰ ਵਾਰਦਾਤਾਂ ਦਾ ਠਾਠਾ ਮਾਰ ਰਿਹਾ। ਔਰ ਅਸੀਂ ਇਹਨਾਂ ਨੂੰ ਅੱਜ ਜਾਣੂ ਕਰਾਉਂਦੇ ਹੋਏ ਅੱਜ ਇਸ ਗੱਲ ਦੀ ਬੜੀ ਵੱਡੀ ਖੁਸ਼ੀ ਕਿ ਅੱਜ ਜਿਹੜਾ congress ਪਾਰਟੀ ਦਾ ਵਰਕਰ ਹੈ ਔਰ ਜਿਹੜਾ ਆਮ ਆਵਾਮ ਹੈ, ਅੱਜ ਉਹਨਾਂ ਦੇ ਮਨ ਦੇ ਵਿੱਚ congress ਪਾਰਟੀ ਦੇ ਪ੍ਰਤੀ ਬੜਾ ਇੱਕ ਵੱਡਾ ਜੋਸ਼, ਇੱਕ ਜਜ਼ਬਾ, ਜਿਹੜਾ ਜਜ਼ਬਾ ਹੈ, ਉਹ ਸਾਫ਼ ਝਲਕਦਾ ਦਿਖਾਈ ਦੇ ਰਿਹਾ। ਔਰ ਇਸ ਗੱਲ ਦੀ ਗਵਾਹੀ ਔਰ ਸੰਕੇਤ ਭਰ ਰਿਹਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਹੈ ਉਹ congress ਪਾਰਟੀ ਨੂੰ ਸੱਤਾ ਸੌਂਪਣ ਵਾਸਤੇ ਆਪਣਾ ਮਨ ਬਣਾ ਚੁੱਕੇ ਹੈ। ਔਰ ਉਹ ਦਿਨ ਦੂਰ ਨਹੀਂ ਜਿਸ ਦਿਨ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕ ਸ਼ੀਸ਼ਾ ਦਿਖਾਉਣਗੇ ਔਰ ਆਮ ਆਦਮੀ ਪਾਰਟੀ ਨੂੰ ਮੂੰਹ ਦਿਖਾਣੀ ਪਏਗੀ ਔਰ ਪੰਜਾਬ ਦੇ ਵਿੱਚ ਜਿਹੜੀ congress ਪਾਰਟੀ ਦੀ ਸਰਕਾਰ ਆਏਗੀ ਔਰ ਪੰਜਾਬ 'ਚ ਲਾਅ ਐਂਡ ਆਰਡਰ ਔਰ ਜਿਹੜੀ ਅਮਨ ਸ਼ਾਂਤੀ ਉਹ ਮੁੜ ਦੁਬਾਰਾ ਬਹਾਲ ਹੋਏਗੀ।
ਸਰ, ਸੰਵਿਧਾਨ ਨੂੰ ਕੀ ਖਤਰਾ ਜਿਹੜਾ ਤੁਹਾਨੂੰ ਅ, ਕੱਢਣੀ ਪੈ ਗਈ ਰੈਲੀ ਜੀ?
ਸੰਵਿਧਾਨ ਬਚਾਓ ਇਸ ਕਰਕੇ ਕੀਤਾ ਜਾ ਰਿਹਾ ਕਿ ਜੋ ਉੱਪਰ ਭਾਜਪਾ ਦੀਆਂ ਨੀਤੀਆਂ ਨੇ, ਜੋ ਉਹਨਾਂ ਦੀਆਂ ਪਾਲਿਸੀਆਂ ਨੇ, ਉਹ ਸੰਵਿਧਾਨ ਨੂੰ ਇੱਕ ਵੱਡਾ ਜਿਹੜਾ ਹੈ ਉਹਦੇ ਉੱਤੇ ਚਿੰਤਾ ਦਾ ਪ੍ਰਸ਼ਨ ਜਿਹੜਾ ਹੈ, ਵੱਡਾ ਕੁਐਸਚਨ ਮਾਰਕ ਖੜਾ ਕਰਦੀਆਂ ਨੇ। ਅੱਜ ਉਹਨਾਂ ਨੂੰ ਲੈ ਕੇ, ਉਸ ਤਰੀਕੇ ਨੂੰ ਲੈ ਕੇ ਜਿਹੜੀਆਂ ਗੱਲਾਂ ਨੇ ਅੱਜ ਸਾਰੀਆਂ ਪੰਜਾਬ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ ਕਿ ਸੰਵਿਧਾਨ ਨੂੰ ਬਚਾਉਣਾ ਇਸ ਵੇਲੇ ਭਾਜਪਾ ਦੇ ਹੱਥੋਂ ਬੇਹੱਦ ਜ਼ਰੂਰੀ ਹੈ।
ਆਏ ਡਿਪਟੀ ਸਾਬਕਾ ਡਿਪਟੀ ਮੁੱਖ ਮੰਤਰੀ ਔਰ ਆਲ india congress ਕਮੇਟੀ ਦੇ ਜਨਰਲ ਸਕੱਤਰ ਤੇ ਮੈਂਬਰ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਜੋ ਉਚੇਚੇ ਤੌਰ ਤੇ ਇਸ ਸੰਵਿਧਾਨ ਬਚਾਓ ਰੈਲੀ ਦੇ ਵਿੱਚ ਆਏ ਨੇ ਔਰ ਸਾਰੇ ਅਸੀਂ ਇਕੱਤਰ ਹੋਏ ਆ ਸਰਦਾਰ ਰਵਿੰਦਰ ਸ੍ਰੀ ਰਵਿੰਦਰ ਡਾਲਵੀ ਜੀ ਦਾ, ਜਿਹੜੇ ਦਿੱਲੀ ਤੋਂ ਪੰਜਾਬ ਦੇ ਇੰਚਾਰਜ ਇਸ ਸੰਵਿਧਾਨ ਬਚਾਓ ਰੈਲੀ ਨੂੰ ਸੰਬੋਧਨ ਕਰਨ ਆਏ ਨੇ। ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹਰਪ੍ਰਤਾਪ ਅਜਨਾਲਾ ਜੀ, ਸ਼੍ਰੀ ਸੁਨੀਲ ਦੱਤੀ ਜੀ ਸਾਬਕਾ ਵਿਧਾਇਕ, ਸਾਡੇ ਭਲਾਈਪੁਰ ਸਾਹਿਬ ਸਾਬਕਾ ਵਿਧਾਇਕ, ਜਿਹੜੇ ਬੜੇ ਸੇਵਾਦਾਰ ਨੇ ਆਪਣੇ ਹਲਕੇ ਦੇ।
ਦੋ ਹਜ਼ਾਰ ਦੋ ਚ ਐਮਐਲਏ ਬਣਿਆ ਅਜਨਾਲਾ ਸਾਹਿਬ ਤੇ ਸਰਕਾਰੀਆ ਸਾਹਿਬ, ਸਰਦਾਰ ਸਰਦੂਲ ਸਿੰਘ ਹੋਣੀ ਗੱਡੀ ਦੇ ਅੱਗੇ ਬੈਠਦੇ ਤੇ ਅਸੀਂ ਤਿੰਨੇ ਪਿੱਛੇ ਬੈਠਦੇ, ਔਰ ਤੁਸੀਂ ਵੀ ਉਹਨਾਂ ਨਾਲ ਵਿਛੜੇ ਹੋ। ਸਰਦਾਰ ਸਰਦੂਲ ਸਿੰਘ ਵਰਗਾ ਮਰਦ ਪੈਦਾ ਨਹੀਂ ਹੋਇਆ।
ਹੁਣੇ ਹੁਣੇ ਤੁਹਾਡੇ ਨਾਲ ਮੁਖਾਤਬ ਹੋ ਕੇ ਗਏ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ, ਉਹਨਾਂ ਦੇ ਨਾਲ ਮੰਚ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਿਬ, ਬਹੁਤ ਹੀ ਸਤਿਕਾਰਯੋਗ ਸ਼੍ਰੀ ਰਵਿੰਦਰ ਡਾਲਵੀ ਜੀ, ਜੋ ਸਾਡੇ ਆਲ india congress ਕਮੇਟੀ ਦੇ ਸਕੱਤਰ ਨੇ ਤੇ ਪੰਜਾਬ ਦੇ ਇੰਚਾਰਜ ਨੇ ਔਰ ਰਾਹੁਲ ਗਾਂਧੀ ਉਹਨਾਂ ਦੀ ਟੀਮ ਦੇ ਵਿੱਚ ਅੱਗੇ ਸਭ ਤੋਂ ਚੱਲਦੇ ਨੇ, ਔਰ ਉਹਨਾਂ ਦੇ ਨਾਲ ਮੰਚ ਤੇ ਬਿਰਾਜਮਾਨ ਜ਼ਿਲ੍ਹਾ congress ਕਮੇਟੀ ਅੰਮ੍ਰਿਤਸਰ ਦਿਹਾਤੀ ਦੇ ਪ੍ਰਧਾਨ ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ ਸਾਹਿਬ, ਜਿਹੜੇ ਹਲਕਾ ਅਜਨਾਲਾ ਦੀ ਅਗਵਾਈ ਕਰਦੇ ਆ, ਔਰ ਉਹਨਾਂ ਦੀ ਝੋਲੀ ਦੇ ਵਿੱਚ ਵੀ ਬਹੁਤ ਵੱਡੀ ਵਿਰਾਸਤ ਉਹਨਾਂ ਦੇ ਮਰਹੂਮ ਪਿਤਾ ਸਵਰਗੀ ਸਰਦਾਰ ਹਰਚਰਨ ਸਿੰਘ ਅਜਨਾਲਾ ਸਾਹਿਬ ਦੀ ਹੈ, ਔਰ ਉਹਨਾਂ ਦੇ ਨਾਲ ਮੰਚ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ।